ਅੰਮ੍ਰਿਤਸਰ ਤੋਂ ਔਰ ਲੁਧਿਆਣਾ ਤੇ ਆ ਹੀ ਗਿਆ, ਮੋਹਾਲੀ ਤੋਂ P H D C I I, ਔਰ ਨਾਲ ਹੀ ਜਿਹੜਾ ਰਾਜਪੁਰਾ ਇੰਡਸਟਰੀਅਲ ਜ਼ੋਨ ਹੈ, ਉਹਦਾ ਕੰਮ ਬਹੁਤ ਤੇਜ਼ੀ ਨਾਲ ਚੱਲ ਰਿਹਾ ਹੈ। ਤੇਰਾਂ ਸੌ ਸੱਤਰ ਕਰੋੜ ਦਾ ਪ੍ਰੋਜੈਕਟ ਹੈ। ਵਿੱਤ ਮੰਤਰੀ ਸਾਹਿਬ ਵੀ ਬੈਠੇ ਨੇ। ਮੈਨੂੰ ਲੱਗਦਾ ਹੈ ਕਿ ਉਹ ਸਾਲ 'ਚ ਆਪਣਾ ਸ਼ੁਰੂ ਹੋ ਜਾਏਗਾ, ਕਿਉਂਕਿ ਇਹ ਬਿਲਕੁਲ ਮੋਹਾਲੀ ਦੇ ਨਾਲ ਹੀ ਹੈ। ਔਰ ਜਿਸ ਤਰ੍ਹਾਂ ਸੰਜੀਵ ਅਰੋੜਾ ਜੀ ਨੇ ਦੱਸਿਆ ਕਿ ਵੀ ਪੰਜਾਬ ਦੇ ਵਿੱਚ ਬਿਜਲੀ one of the lowest power tariff ਹੈ। ਤੁਸੀਂ ਇੰਡਸਟਰੀ ਦੀ ਗੱਲ ਕਰਦੇ ਹੋ, one of the lowest tariff ਹੈ। ਔਰ ਨਾਲ ਹੀ ਜਿਹੜੇ ਮੋਹਾਲੀ ਦਾ ਕਨਵੈਨਸ਼ਨ ਸੈਂਟਰ ਇਹਨਾਂ ਨੇ ਅਨਾਉਂਸ ਕੀਤਾ ਹੈ, ਔਰ ਜਿਹੜੀ O T S scheme Punjab ਸਰਕਾਰ ਲਿਆਈ ਹੈ, ਹਰਪਾਲ ਚੀਮਾ ਜੀ, ਸੰਜੀਵ ਅਰੋੜਾ ਜੀ, ਸਾਡੇ ਮਾਨਯੋਗ ਮੁੱਖ ਮੰਤਰੀ, ਇਹ ਬੱਤੀ ਬਿਆਲੀ ਸਾਲਾਂ ਤੋਂ ਬੰਦ ਪਈ ਸੀ। ਫੇਜ਼ ਅੱਠ ਦੀ ਲੁਧਿਆਣਾ ਦੀ, ਮੋਹਾਲੀ ਦੀ, ਚਾਲੀ ਚਾਲੀ ਸਾਲ ਹੋ ਗਏ, ਕਿਸੇ ਨੇ ਬਾਂਹ ਹੀ ਨਹੀਂ ਫੜੀ। ਹੁਣ ਘੱਟੋ ਘੱਟ ਉਹ ਅੱਠ ਪਰਸੈਂਟ ਤੇ, ਅੱਠ ਪਰਸੈਂਟ ਬਹੁਤ ਮੋਰ ਦੈਨ ਰੀਜ਼ਨੇਬਲ ਇੰਟਰਸਟ ਤੇ ਸਾਰੇ ਪਲਾਟ ਰੈਗੂਲਰਾਈਜ਼ ਕੀਤੇ ਗਏ। ਔਰ ਜਿਹੜੀ ਤੁਸੀਂ ਸੁਣਿਆ ਹੋਣਾ ਅਨਅਰਨਡ ਇਨਕਮ ਦੀ, ਪਰਸੋਂ ਵਾਲੀ ਕਮੇਟੀ 'ਚ ਹੀ ਚੀਮਾ ਸਾਹਿਬ ਔਰ ਸੰਜੀਵ ਅਰੋੜਾ ਜੀ, ਮੁੱਖ ਮੰਤਰੀ ਜੀ, ਉਹਨਾਂ ਨੇ ਜਿਹੜੀ ਪਲਾਟ ਜਿਹੜੇ ਦੋ ਏਕੜ ਦੇ, ਪੰਜ ਏਕੜ ਦੇ ਪਲਾਟ ਜਮਾਡਾ ਦੇ, ਮੋਹਾਲੀ ਦੇ, ਲੁਧਿਆਣੇ, ਉਹ I T company, I T ਦੇ ਨਾਂ ਤੇ ਹੀ ਪਲਾਟ ਅਲਾਟ ਹੋ ਗਏ। ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਜ਼ਿਆਦਾ ਸੁਰਖਰੂ ਹੋ, ਜਾਣੂਕਾਰ ਹੋ। ਉਹ ਪਾਲਿਸੀ ਲਿਆਈ ਕਿ ਹੁਣ ਉਹ ਪਲਾਟ ਵਿਕ ਸਕਦੇ ਨੇ, ਉਹਦੀ ਦਸ ਪਰਸੈਂਟ ਆਫ ਅਨਅਰਨਡ ਇਨਕਮ ਬਹੁਤ ਟੋਕਨ ਜਿਹਾ ਸਰਕਾਰ ਲਏਗੀ। ਉੱਥੇ ਟੂਰਿਜ਼ਮ, ਹੋਟਲ, ਕੁਛ ਵੀ, ਫੈਕਟਰੀਆਂ, ਛੋਟੇ ਪਲਾਟ, ਕਿਉਂਕਿ ਉਹ ਬਿਲਕੁਲ ਡਿਬੰਕ ਖਾਲੀ ਜਗ੍ਹਾ ਪਈ ਸੀ। ਇਸ ਤਰ੍ਹਾਂ ਦੇ ਅੰਮ੍ਰਿਤਸਰ ਤੋਂ ਕੌਨਕੋਰ ਦੀ ਪ੍ਰਪੋਜ਼ਲ, ਜਿਹੜੇ ਸਾਡੇ ਬਾਸਮਤੀ ਰਾਈਸ ਐਕਸਪੋਰਟਰ ਐਸੋਸੀਏਸ਼ਨ, ਉਹਨਾਂ ਕੋਲ ਕੋਈ ਪੈਕੇਜਿੰਗ ਯੂਨਿਟ ਨਹੀਂ, ਉਹ ਜਿਹੜੀ ਕੌਨਕੋਰ ਜਗ੍ਹਾ ਦੇ ਰਿਹਾ, ਉਹ ਸੰਜੀਵ ਅਰੋੜਾ ਜੀ ਨੇ ਮੰਨਿਆ, ਉੱਥੇ ਕੋਲਡ ਚੇਨ ਬਣਾਈ ਜਾਏਗੀ। ਇੰਟਰਨੈਸ਼ਨਲ ਫਲਾਈਟਾਂ ਤੇ ਅਰੋੜਾ ਸਾਹਿਬ ਅਸੀਂ ਬਹੁਤ ਕੰਮ ਕਰਦੇ ਰਹੇ ਹਾਂ, ਤੇ ਉਹ ਮੋਹਾਲੀ ਵੀ ਇੰਟਰਨੈਸ਼ਨਲ ਫਲਾਈਟਾਂ ਚਲਾਉਣ ਲਈ ਸਭ ਏਅਰਲਾਈਨਸ ਨੂੰ ਜਾਤੀ ਤੌਰ ਤੇ ਸੰਜੀਵ ਅਰੋੜਾ ਜੀ ਅਸੀਂ ਮਿਲਾਂਗੇ। ਔਰ ਨਾਲ ਹੀ ਅੰਮ੍ਰਿਤਸਰ ਤੋਂ ਜਿਹੜੀ ਕਾਰਗੋ ਫਲਾਈਟ ਦੀ ਮੇਨ ਜਿਹੜੀ ਗੱਲ ਹੈ, ਹੋਰ ਬੜੇ ਅੱਜ ਉਚੇਵੇਂ ਫੈਸਲੇ ਹੋਏ ਹੈ। ਤੇ ਚੀਮਾ ਸਾਹਿਬ ਆਏ ਨੇ, ਇਹ ਰੋਸ਼ਨੀ ਪਾਣਗੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਕੋਈ ਪਿਛਲੀ ਸਰਕਾਰ ਨੇ ਕੋਈ ਫਿਸਕਲ ਇਨਸੈਂਟਿਵ ਮਿਲਦਾ ਸੀ ਢਾਈ ਪਰਸੈਂਟ, ਉਹ ਇੰਡਸਟਰੀ ਨੇ ਕਿਹਾ ਕਿ ਉਹ ਦੋ ਹਜ਼ਾਰ ਅਠਾਰਾਂ 'ਚ ਪਿਛਲੀ ਸਰਕਾਰ ਨੇ ਬੰਦ ਕਰਤਾ। ਉਹ ਅੱਜ ਹੀ ਸਾਡੇ ਇਹਨਾਂ ਦੇ ਸੰਜੀਵ ਅਰੋੜਾ ਜੀ ਦੇ ਨੋਟਿਸ 'ਚ ਆਇਆ ਕਿ ਉਹ ਖਾਲੀ ਐਗਰੀ ਹੌਜ਼ਰੀ, ਬਾਈਸਾਈਕਲ ਸੀਵਿੰਗ ਮਸ਼ੀਨ ਤੋਂ ਹਟਾਇਆ ਗਿਆ, ਉਹਦੀ ਵੀ ਸਟੱਡੀ ਕੀਤੀ ਜਾਏਗੀ। ਤੇ ਅੱਜ ਦੀ ਮੈਂ ਸਮਝਦਾ ਮੀਟਿੰਗ ਬੜੀ ਸਾਰਥਕ ਰਹੀ ਹੈ।
संजीव जी, मेरा एक सवाल है आपसे। ਸਰ, ਹੁਣੇ।